ਧਮਨबीर ਸਿੰਘ ਡੀਐਸਪੀ ਤੂਰੀ ਨੇ ਕਿਤੀ ਸ਼ਹਿਰ ਨਿਵਾਸੀ ਅਤੇ ਪਿੰਡ ਵਾਸੀਆਂ ਨੂੰ ਅਪੀਲ ਮਕਸਦ ਇਸ ਪ੍ਰੈਸ ਕਾਨਫਰੰਸ ਦਾ ਇਹੀ ਹੈ ਤੇ ਪ੍ਰੈਸਰਾ ਹੀ ਮੈਂ ਇਹ ਜਾਣਕਾਰੀ ਦੇਣਾ ਚਾਹਨਾ ਸਿਟੀਜ਼ਨ ਨੂੰ ਕਿ ਐਸੈਂਸ਼ੀਅਲ ਕਮੋਡਿਟੀਜ਼ ਐਟ ਲੱਗ ਚੁੱਕੇ ਤੇ ਆਪਾਂ ਕਿਰਪਾ ਕਰਕੇ ਕਿਸੇ ਵੀ ਚੀਜ਼ ਦੀ ਹੋਲਡਿੰਗ ਨਾ ਕਰੀਏ ਜਿਹੜੀ ਸਿਚੁਏਸ਼ਨ ਹੈ ਟੋਟਲੀ ਅੰਡਰ ਕੰਟਰੋਲ ਹੈ ਤੇ ਆਪਾਂ ਅਨਨੈਸੈਸਰੀ ਪੈਨਿਕ ਕ੍ਰੀਏਟ ਨਾ ਕਰੀਏ ਜੇ ਵੀ ਤੁਹਾਨੂੰ ਕਿਤੇ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਦਿਖਦੀ ਹੈ ਤੁਡੇ ਰਾਹੀਂ ਮੈਂ ਲੋਕਾਂ ਨੂੰ ਪਲੀਜ਼ ਕਰਦਾ ਵੀ ਤੁਰੰਤ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਲੈ ਕੇ ਆਂਦਾ ਜਾਵੇ ਤੇ ਜਦੋਂ ਵੀ ਕੋਈ ਸਾਇਰਨ ਵੱਜਦਾ ਹੈ ਕਾਈਂਡਲੀ ਆਪਣੀਆਂ ਬਲੈਕਆਊਟ ਦੌਰਾਨ ਜੇ ਲਾਈਟ ਜਾਂਦੀ ਹੈ ਤਾਂ ਤੁਸੀਂ ਆਪਣਾ ਇਨਵਰਟਰ ਦੇ ਉੱਪਰ ਵੀ ਲਾਈਟਾਂ ਨਾ ਆਨ ਕਰੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਇਸ ਮਾਹੌਲ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਪੂਰਾ ਸਾਥ ਦਿੱਤਾ ਜਾਵੇ ਜੇ ਕੋਈ ਵੀ ਸ਼ੱਕੀ ਵਿਅਕਤੀ ਸ਼ੱਕੀ ਵਸਤੂ ਤੁਹਾਨੂੰ ਮਿਲਦੀ ਹੈ ਤੁਰੰਤ ਕੰਟਰੋਲ ਤੇ ਰਾਬਤਾ ਕੀਤਾ ਜਾਵੇ ਸ਼ਹਿਨੋਂ ਉਸੇ ਨੂੰ ਪੀ ਪੀਲ ਕਰ ਦਿਓ ਮਿਲਦੀ ਜੁਨਾ ਦੇ ਕਿਸੇ ਕਿਸੇ ਕੈਮਰੇ ਲਾਈਟ ਵਗੈਰਾ ਚੱਲਦੇ ਨੇ ਉਹਨਾਂ ਨੂੰ ਪੀ ਪੀਲ ਕਰ ਦਿਓ ਮੇਰੀ ਇਹ ਪੀਲੇ ਵੀ ਜੇ ਤੁਹਾਡੇ ਸੀਸੀਟੀਵੀ ਕੈਮਰੇ ਕਈ ਵਾਰੀ ਆਪਣਾ ਥ੍ਰੈਸ਼ਹੋਲਡ ਹੁੰਦਾ ਹਨੇਰਾ ਹੋਏ ਤੇ ਆਟੋਮੈਟਿਕਲੀ ਐਲਈਡੀ ਲਾਈਟ ਚੱਲ ਜਾਂਦੀ ਹੈ ਜੇ ਉਹ ਤੁਹਾਡੇ ਕੋਲ ਕੋਈ ਸਪੈਸੀਫਿਕ ਸੌਫਟਵੇਅਰ ਦੇ ਵਿੱਚ ਬਟਨ ਨਹੀਂ ਹੈਗਾ ਆਫ ਕਰਨ ਦਾ ਤਾਂ ਕਾਈਂਡਲੀ ਉਹਦੇ ਬਲੈਕ ਟੇਪ ਲਾ ਕੇ ਜਾਂ ਤਾਂ ਆਪਣੇ ਕੈਮਰੇ ਸਵਿਚ ਆਫ ਕਰੇ ਜਾਂ ਨਾ ਫਿਰ ਬਲੈਕ ਟੇਪ ਲਾ ਕੇ ਵੈਲਿਡੀ ਨੂੰ ਟੱਕਿਆ ਜਾਵੇ ਸੋ ਥੈਟ ਬਲੈਕਆਊਟ ਦੌਰਾਨ ਕੋਈ ਵੀ ਲਾਈਟ ਨਾ ਚੱਲੇ ਸਰ ਇੱਕ ਜੂਰੀਆਂ ਦੁਕਾਨਾਂ ਤੇ ਅੱਜਕੱਲ ਕਾਫੀ ਭੀੜ ਦੇਖੀ ਜਾ ਰਹੀ ਹੈ ਉਹਨਾਂ ਵਾਸਤੇ ਮੇਰੀ ਇਹ ਹੀ ਪੀਲੇ ਜੀ ਆਪਾਂ ਪੈਨਿਕ ਕ੍ਰੀਏਟ ਨਾ ਕਰੀਏ ਜਿਹੜੀਆਂ ਅ ਅਸੈਂਸ਼ੀਅਲ ਸਪਲਾਈਜ਼ ਨੇ ਉਹਨੂੰ ਹੋਲਡਿੰਗ ਨਾ ਕੀਤਾ ਜਾਵੇ ਜੇ ਕੋਈ ਬੰਦਾ ਇਦਾਂ ਦਾ ਹੋਲਡਿੰਗ ਕਰਦਾ ਹੈ ਸੋ ਥੈਟ ਮਾਰਕੀਟ ਰੇਟ ਵਧੇ ਤਾਂ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਸਰ ਇੱਕ ਜਿਹੜੀ ਤੁਸੀਂ ਲਾਈਟ ਦੀ ਗੱਲ ਕੀਤੀ ਹੈ ਕੁਝ ਸੋਲਰ ਸਿਸਟਮ ਦੇ ਨਾਲ ਲਾਈਟਸ ਲੱਗੀਆਂ ਹੋਈਆਂ ਕਈ ਜਗ੍ਹਾ ਤੇ ਉਹਨਾਂ ਦੇ ਕੀ ਜਿਹੜੀਆਂ ਤਾਂ ਸਰਕਾਰੀ ਦਾਰੇ ਵੱਲੋਂ ਲੱਗੀਆਂ ਹੋਈਆਂ ਨੇ ਜੀ ਉਹ ਐਸ.ਐਮ. ਸਾਹਿਬ ਨੇ ਹੁਕਮ ਦੇ ਦਿੱਤੇ ਨੇ ਕਿ ਇਹ ਸੋਲਰ ਲਾਈਟਿੰਗ ਜਿਹੜਾ ਸਿਸਟਮ ਹੈਗਾ ਉਹ ਡੀਫੰਡ ਕੀਤਾ ਜਾਊਗਾ ਜੇ ਕਿਸੇ ਨੇ ਆਪਣੇ ਘਰੇ ਵੀ ਲਾਈਆਂ ਹੋਈਆਂ ਨੇ ਤਾਂ ਮੇਰੀ ਬੇਨਤੀ ਇਹ ਹੈ ਵੀ ਜਦੋਂ ਬਲੈਕਆਊਟ ਦੇ ਆਰਡਰਸ ਹੁੰਦੇ ਨੇ ਤਾਂ ਉਹਨਾਂ ਨੂੰ ਸਵਿਚ ਆਫ ਕੀਤਾ ਜਾਵੇ ਡਿਸਕਨੈਕਟ ਕੀਤਾ ਜਾਵੇ ਕਿ ਪਿੰਡਾਂ ਦੇ ਖੋਲਣ ਦਾ ਕੋਈ ਟਾਈਮਿੰਗ ਹੈ ਨਾ ਕੋਈ ਐਨਾਨਸ ਕਿਦਾਂ ਦਾ ਐਸਐਚ ਡੀਜੀ ਸਾਹਿਬ ਦਾ ਕੋਈ ਆਰਡਰ ਸਾਡੇ ਧਿਆਨ ਚ ਨਹੀਂ ਆਇਆ ਜੇ ਕੁਝ ਹੋਊਗਾ ਤੁਹਾਡੇ ਰਾਹੀਂ ਲੋਕਾਂ ਤੱਕ ਪਹੁੰਚਾਇਆ ਜਾਵੇ ਸਰ ਪਿੰਡਾਂ ਦੇ ਵਿੱਚ ਇਹਨਾਂ ਦੀ ਸੋਲਰ ਲਾਈਟਾਂ ਦੇ ਜਿਹੜੇ ਖੰਭੇ ਨੇ ਉਹ ਚੱਲਦੇ ਰਹਿੰਦੇ ਨੇ ਉਹਨਾਂ ਨੂੰ ਕਿਵੇਂ ਰੁਕਿਆ ਜਾਵੇ ਨਹੀਂ ਉਹ ਵੀ ਜੀ ਉਹਨਾਂ ਨੂੰ ਕਮਿਊਨੀਕੇਟ ਕੀਤਾ ਗਿਆ ਬੀ